ਵਧਦੇ ਬ੍ਰੇਕਿੰਗ ਦੇ ਵੱਲ, ਜਿੱਥੇ ਕਿ ਐਨਆਰਆਈ ਤੇ ਫਾਇਰਿੰਗ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ। ਸਪੈਸ਼ਲ ਡੀਜੀਪੀ ਆਰਐਨ ਟੋਕੇ ਦੇ ਵੱਲੋਂ ਮੌਕਾ ਵਾਰਦਾਤ ਤੇ ਦੌਰਾ ਕੀਤਾ ਗਿਆ। ਸੋ ਦੋਵੇਂ ਹਮਲਾਵਰਾਂ ਦੀ ਪਛਾਣ ਹੋ ਚੁੱਕੀ ਹੈ। ਅਸੀਂ ਮੁਲਜ਼ਮਾਂ ਨੂੰ ਜਲਦ ਹੀ ਫੜ ਲਵਾਂਗੇ। ਵੱਖ-ਵੱਖ ਪੁਲਿਸ ਟੀਮਾਂ ਮੁਲਜ਼ਮਾਂ ਦੀ ਭਾਲ ਕਰ ਰਹੀਆਂ ਨੇ। ਸੋ ਸਪੈਸ਼ਲ ਡੀਜੀਪੀ ਆਰਐਨ ਟੋਕੇ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਵੱਡੀ ਕਾਰਵਾਈ, ਜਿੱਥੇ ਕਿ ਮੌਕਾ ਵਾਰਦਾਤ ਦਾ ਦੌਰਾ ਕੀਤਾ ਗਿਆ। ਸੋ ਉਹਨਾਂ ਕਿਹਾ ਹੈ ਕਿ ਵੱਖ-ਵੱਖ ਪੁਲਿਸ ਦੀਆਂ ਟੀਮਾਂ ਮੁਲਜ਼ਮਾਂ ਦੀ ਭਾਲ ਕਰ ਰਹੀਆਂ ਨੇ, ਜਿਨ੍ਹਾਂ ਨੇ ਐਨਆਰਆਈ ਤੇ ਤਾਬੜਤੋੜ ਫਾਇਰਿੰਗ ਕੀਤੀ ਸੀ ਉਹਨਾਂ ਦੇ ਘਰ ਦੇ ਵਿੱਚ ਵੜ ਕੇ। ਸੋ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ, ਸੋ ਮੌਕਾ ਵਾਰਦਾਤ ਦਾ ਦੌਰਾ ਕੀਤਾ ਗਿਆ ਤੇ ਉਹਨਾਂ ਕਿਹਾ ਹੈ ਕਿ ਜਲਦ ਹੀ ਇਹਨਾਂ ਦੋਵੇਂ ਮੁਲਜ਼ਮਾਂ ਨੂੰ ਫੜ ਲਿਆ ਜਾਵੇਗਾ। ਦੋਵਾਂ ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ।
ਹੋਰ ਲੋਕ ਹੈ ਜਾਂ ਨਹੀਂ?
ਦੇਖੋ ਦੇਖੋ ਫੈਮਿਲੀ ਨੂੰ ਕਿਸੇ ਤੇ ਸ਼ੱਕ ਹੈਗਾ, ਉਹ ਗੱਲ ਵੱਖਰੀ ਹੈ।
ਹੂੰ
ਅਸੀਂ ਜਾਵਾਂਗੇ, ਜਿਹੜੀ ਤਫਤੀਸ਼ ਹੈ ਉਹਦੇ ਮੁਤਾਬਿਕ ਜਾਵਾਂਗੇ।
ਜੀ ਜੀ।
ਜਦੋਂ ਅਸੀਂ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਲਵਾਂਗੇ, ਉਸ ਤੋਂ ਬਾਅਦ ਫਿਰ ਦੱਸ ਪਾਵਾਂਗੇ ਮੋਟਿਵ ਕੀ ਸੀਗਾ।
ਸਰ ਕੀ ਥਿਊਰੀ
तो जिनके नाम नामजद किए गए हैं इस केस में, क्या वो भी एनआरआई हैं?
ਇਹ ਸੀਪੀ ਸਾਹਿਬ ਦੱਸ ਪਾਣਗੇ।
ਸਰ ਇੱਕ ਹੀ ਸਰ, ਮਤਲਬ ਇਨਵੈਸਟੀਗੇਸ਼ਨ ਕਿਸ ਐਂਗਲ ਤੇ ਚੱਲ ਰਹੀ, ਕੀ ਥਿਊਰੀ ਕੀ ਹੈ ਸਰ ਉਹਦੇ?
ਦੇਖੋ, ਇਹ ਤਾਂ ਕਾਮਨ ਸੈਂਸੀਕਲ ਗੱਲ ਹੈਗੀ ਕਿ ਜਦੋਂ ਬੰਦੇ ਇੱਥੇ ਪਹੁੰਚ ਗਏ, ਉਹਨਾਂ ਦੇ ਹੁਲੀਆ ਕੀ ਸੀਗਾ, ਕਿਸ ਗੱਡੀ ਤੇ ਆਏ ਉਹ, ਜਿਹੜੀ ਗੱਡੀ ਤੇ ਉਹ ਆਏ ਸੀਗੇ ਉਹ ਗੱਡੀ ਵੀ ਅਸੀਂ ਅਹ, ਸਾਨੂੰ ਪਤਾ ਲੱਗ ਗਿਆ ਕਿਸ ਗੱਡੀ ਤੇ ਆਏ ਸੀਗੇ, ਮੋਟਰਸਾਈਕਲ ਸੀਗੀ ਤੇ ਉਸ ਉਹਦੇ ਬਾਰੇ ਪਤਾ ਲੱਗਿਆ ਸਾਨੂੰ ਤੇ ਬਾਕੀ just matter of arresting them.
Sir, belong Punjab ਦੇ ਨਾਲ ਹੀ ਕਰਦੇ ਨੇ ਇਹਨਾਂ ਦਾ?
ਹਾਂਜੀ ਹਾਂਜੀ, ਇੱਕ ਹੈਗਾ ਕਪੂਰਥਲੇ ਦਾ, ਦੂਜਾ ਹੈਗਾ ਜਲੰਧਰ ਦਾ।
ਪਰ ਸਰ, ਇੱਕ ਹੈਰਾਨੀ ਵਾਲੀ ਗੱਲ ਕਿ ਉਹ ਗੋਲੀ ਚਲਾਉਣ ਆਏ ਬੰਦਾ ਮਾਰਨ ਦੀ ਨੀਅਤ ਨਾਲ ਇੱਥੇ ਪਹੁੰਚੇ, ਨਾ ਉਹਨਾਂ ਨੇ ਚਿਹਰੇ ਢੱਕੇ, ਨਾ ਮਤਲਬ ਨੰਬਰ ਪਲੇਟ ਵੀ ਉਹਨਾਂ ਨੇ ਲੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਐਡੇ ਮਤਲਬ ਬੁਲੰਦ ਹੌਸਲੇ ਕਿਸ ਤਰ੍ਹਾਂ ਦੀ ਕ੍ਰਿਮੀਨਲਸ ਦੇ?
ਇਹ ਦੇਖੋ, ਅਹ, ਉਨ ਤੋਂ ਉਹ ਪੜਨ ਤੋਂ ਬਾਅਦ ਹੀ ਦੱਸ ਪਾਵਾਂਗੇ, ਮਤਲਬ ਜੋ ਵੀ ਹੈਗਾ। ਬਾਕੀ ਸੇ ਪੰਜਾਬ ਪੁਲਿਸ ਅਹ, ਬਹੁਤ ਮਿਹਨਤ ਕਰ ਰਹੀ ਹੈਗੀ। ਤਾਂ ਹੁਣ ਇਹ ਦੇਖੋ, ਇਸ ਕੇਸ ਵਿੱਚ ਕੁਝ ਹੀ ਘੰਟਿਆਂ ਦੇ, ਮਤਲਬ ਬਾਰਾਂ ਘੰਟੇ ਵੀ ਨਹੀਂ ਹੋਏ ਹੁਣ, ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਅਸੀਂ ਦੋਨਾਂ ਦੀ ਪਹਿਚਾਨ ਕਰ ਚੁੱਕੇ ਹੈਗੇ ਤੇ ਸਾਨੂੰ ਉਮੀਦ ਹੈ ਕਿ ਉਹ ਬੰਦੇ ਛੇਤੀ ਫੜੇ ਜਾਣਗੇ।
ਇਹਨਾਂ ਤੋਂ ਇਲਾਵਾ ਸਰ ਕੋਈ ਹੋਰ ਰਾਉਂਡ ਅਪ ਕੀਤਾ ਤੁਸੀਂ ਅਹ, ਇਹਨਾਂ ਦੋਵਾਂ ਤੋਂ ਇਲਾਵਾ? ਇਹ ਤੇ ਭੱਜੇ ਨੇ, ਕੋਈ ਹੋਰ ਅਰੈਸਟ ਕੀਤੀ?
ਦੇਖੋ,
कोई सर, कोई अभी तक किसी को राउंड अप किया है पुलिस ने?
ਇਹ ਇਹ ਤਾਂ ਸੀਪੀ ਸਾਹਿਬ ਦੱਸ ਪਾਣਗੇ ਕਿ ਕੁਝ ਬੰਦੇ ਹੋ ਸਕਦਾ ਹੈ ਕਿ ਰਾਉਂਡ ਅਪ ਕੀਤੇ ਹੋਣੇ ਇਹਨਾਂ ਨੇ, ਬਟ you know ਸਾਨੂੰ ਪਤਾ ਹੀ ਲੱਗਿਆ ਕਿਹੜੇ ਬੰਦੇ ਹੈਗੇ।
ਸਰ, ਸੀਪੀ ਸਾਹਿਬ ਨੂੰ ਤੁਸੀਂ ਮਾੜਾ ਕਹਿ ਦਿਓ ਜੇ ਉਹਨਾਂ ਨੂੰ ਕੀਤਾ ਤੁਸੀਂ ਨਾਲ ਹੀ ਬੈਠੇ
ਨਹੀਂ, ਦੇਖੋ, F I R F I R F I R F I R ਦੇ ਬਾਰੇ ਸੀਪੀ ਸਾਹਿਬ ਦੱਸਣਗੇ ਕਿਹਨਾਂ ਦੇ ਖਿਲਾਫ ਐਫ I R ਹੋ ਚੁੱਕੀ ਹੈ।
ਕੋਈ
सर, आप परिवार से मुल- मिले हो अभी, परिवार ने कुछ आपको बताया है, कुछ कह सकते हैं, कुछ आपसे मांग की है कि जल्दी से जल्दी कार्रवाई हो या कुछ?
ਹਾਂਜੀ, ਉਹ ਕੰਸਰਨਡ ਹੈਗੇ ਕਿ ਉਹਨਾਂ ਦੇ ਘਰ ਵਿੱਚ ਆ ਕੇ ਬੰਦਿਆਂ ਨੇ ਗੋਲੀ ਚਲਾਈ ਤੇ ਉਹ ਕਹਿੰਦੇ ਸੀਗੇ ਕਿ ਅਹ, ਉਹਨਾਂ ਨੂੰ ਅਹ, ਜਿਨ੍ਹਾਂ ਨੇ ਗੋਲੀ ਚਲਾਈ ਉਹ ਦੋਸ਼ੀ ਛੇਤੀ ਫੜੇ ਜਾਣ।
जी। हम्म।
ਮੈਂ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਅ, ਬੰਦਿਆਂ ਦੀ ਅ, ਜਿਹੜੀ ਪਹਿਚਾਨ ਹੋ ਚੁੱਕੀ ਹੈਗੀ ਤੇ ਅਸੀਂ ਉਹਨਾਂ ਨੂੰ ਛੇਤੀ ਫੜ ਲਵਾਂਗੇ।
Sir, Sukhchain out of danger ਹੈ?
ਜਿਸ ਤਰ੍ਹਾਂ ਮੈਨੂੰ ਦੱਸ- ਦੱਸਿਆ ਸੀਪੀ ਸਾਹਿਬ ਨੇ ਕਿ he is out of danger.
Sir, ਕਿੰਨਾ ਕੁ ਵੱਡਾ ਚੈਲੰਜ ਮੰਨ ਰਹੇ ਹੋ ਇਸ ਇੰਸੀਡੈਂਟ ਨੂੰ?
Sir
ਕਿੰਨਾ ਕੁ ਵੱਡਾ ਚੈਲੰਜ ਮੰਨ ਰਹੀ ਹੈ ਪੰਜਾਬ ਪੁਲਿਸ ਇਸ ਘਟਨਾ ਨੂੰ? ਕਿਉਂਕਿ ਅਹ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ, ਨਾ ਉਹਨਾਂ ਨੇ ਚਿਹਰਾ ਢੱਕਿਆ, ਨਾ ਆਪਣਾ ਨੰਬਰ ਲੁਕੋਇਆ, ਸ਼ਰੇਆਮ ਆ ਕੇ ਗੋਲੀਆਂ ਮਾਰ ਕੇ ਘਰ ਦੇ ਅੰਦਰ ਦਾਖਲ ਹੋ ਕੇ ਮਾਰ ਕੇ ਗਏ।
ਇਹ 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 ਦੇਖੋ, ਪੰਜਾਬ ਪੁਲਿਸ ਅ, ਹੁਣ ਤੱਕ ਮੈਂ ਤੁਹਾਨੂੰ ਦੱਸ ਪਾਵਾਂਗਾ ਕਿ ਹੁਣ ਤੱਕ ਜਿੰਨੇ ਸੀਰੀਅਸ ਕ੍ਰਾਈਮ ਪੰਜਾਬ ਦੇ ਵਿੱਚ ਹੋਏ ਹੈ, ਸਾਰੇ ਹੀ ਟ੍ਰੇਸ ਹੋ ਚੁੱਕੇ ਹੈਗੇ ਤੇ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਹੋ ਚੁੱਕੇ ਹੈ। ਇਸ ਕਰਕੇ ਮਤਲਬ ਸਾਡੇ ਵਾਸਤੇ ਬਹੁਤ ਚੈਲੰਜਿੰਗ ਕੇਸ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਸੀ।
राजेंद्र सर, सर एक अ, सर अभी जैसे इनका डिस्प्यूट चल रहा है या नहीं चल रहा है, जैसे वारदात हुई है इनके घर में हुई है, चाहे वो कौन है कौन नहीं, वो इन्वेस्टिगेशन का पार्ट है, लेकिन अमृतसर पुलिस या पंजाब पुलिस इनको कोई सुरक्षा मुहैया करवाने जा रही है? कोई इनके घर के बाहर गारद लगेगी कोई?
वो देखो, वो असल वो देखो, वो वो असेस कर लेंगे, वो असेस कर लेंगे, ਕੋਈ ਗੱਲ ਨਹੀਂ।
जी जी वो उन्होंने वो उन्होंने बोला है टीम लगाने के
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, we can take care of that.
Ji ji
sir, F I R detail share ਕਰ ਦਿਓ।
ਸਰ, ਹੁਣ ਤੱਕ ਕੋਈ ਪਹਿਚਾਣ ਹੋਈ ਹੈ ਜੀ ਉਹਨਾਂ ਦੀ? ਪਹਿਚਾਣ ਹੋਈ ਹੈ ਜੀ ਕੋਈ ਇਹਨਾਂ ਬੰਦਿਆਂ ਦੀ ਹੁਣ ਤੱਕ?
ਮੈਂ ਵਹੀ ਦੱਸ ਰਿਹਾ ਸੀਗਾ ਕਿ ਦੋਨਾਂ ਦੀ ਪਹਿਚਾਣ ਹੋ ਚੁੱਕੀ ਹੈਗੀ।
ਲੇਟ ਆ ਗਿਆ। ਦਵਿੰਦਰ
ਤੁਸੀਂ ਦੱਸੋ ਕਿੰਨੇ ਦਿਨ ਹੋਇਆ, ਕਿੰਨਾ ਦੇ ਖਿਲਾਫ ਪਰਚਾ ਹੋਇਆ?
ਸੀਪੀ ਸਾਹਿਬ, ਹੁਣ ਤੱਕ ਕਿੰਨੇ ਜਾਣੇ ਤੁਸੀਂ ਰਾਉਂਡ ਅਪ ਕਰ ਚੁੱਕੇ ਹੋ ਤੇ ਕਿੰਨੇ ਜਾਣਿਆਂ ਦੇ ਖਿਲਾਫ ਐਫ I R?
ਮੈਂ ਮੈਂ ਆਲਰੇਡੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਫੇਰ ਦੱਸ ਦਿੰਦਾ। ਐਫ ਆਈ ਆਰ ਇਹਨਾਂ ਨੇ ਪੰਜ ਬੰਦਿਆਂ ਦੇ ਖਿਲਾਫ ਸ਼ੱਕ ਜ਼ਾਹਰ ਕੀਤਾਗਾ। ਜਿਹੜੀ ਇਹਨਾਂ ਦੀ ਪਹਿਲੀ ਪਹਿਲੀ ਡਾਟਰ ਇਨ ਲਾਅ ਸੀ, ਉਹਦੇ ਉਹਦੇ ਮਾਤਾ ਪਿਤਾ, ਉਹਨਾਂ ਇੱਕ ਇਹ ਜਿਹੜਾ ਜ਼ਖਮੀ ਹੋਇਆ ਸੁਖਚੈਨ, ਇਹਦਾ ਸਾਢੂ, ਇੱਕ ਸਾਲਾ ਤੇ ਇੱਕ ਹੋਰ ਵਿਅਕਤੀ ਆ। ਪੰਜ ਬੰਦਿਆਂ ਦੇ ਖਿਲਾਫ ਇਹਨਾਂ ਨੇ ਸ਼ੱਕ ਜ਼ਾਹਰ ਕਰਕੇ ਐਫ ਆਈ ਆਰ ਇਹਨਾਂ ਨੇ ਦਰਜ ਕਰਵਾਈ ਆ। ਬਾਕੀ ਸਰ ਨੇ ਤੁਹਾਨੂੰ ਦੱਸਤਾ। ਅਸੀਂ ਦੋ ਬੰਦੇ ਆ ਜਿਹੜੇ ਇਸ ਕੇਸ ਦੇ ਵਿੱਚ ਜਿਨ੍ਹਾਂ ਨੇ ਅੱਜ ਆ ਕੇ ਮੌਕੇ ਤੇ ਇੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। Both have been identified ਤੇ ਉਹਨਾਂ ਦੇ ਅਰੈਸਟ ਹੋਣ ਤੋਂ ਬਾਅਦ ਹੀ ਇਹ ਵੈਰੀਫਿਕੇਸ਼ਨ ਹੋ ਪਾਵੇਗੀ ਵੀ ਜੋ ਪਰਿਵਾਰ ਦੇ ਐਲੀਗੇਸ਼ਨ ਨੇ ਉਹ ਐਲੀਗੇਸ਼ਨ ਸਹੀ ਨੇ ਜਾਂ ਉਹਦੇ 'ਚ ਕੋਈ ਹੋਰ ਮੋਟਿਵ ਆ ਜਾਂ ਐਗਜ਼ੈਕਟ ਮੋਟਿਵ ਕੀ ਆ। ਉਹ ਐਗਜ਼ੈਕਟਲੀ ਜਿਹੜਾ ਇਨਵੈਸਟੀਗੇਸ਼ਨ ਸਾਰੀ ਕਲੀਅਰ ਹੋਣ ਤੋਂ ਬਾਅਦ ਹੀ ਤੁਹਾਨੂੰ ਕਲੈਰਿਟੀ।